ਇਹਦੇ ਵਿੱਚ ਵਿਚਾਰ ਹੋਇਆ ਕਿ ਆਨਰੇਬਲ ਪ੍ਰਾਈਮ ਮਿੰਿਸਟਰ ਆਫ ਇੰਡੀਆ ਨੂੰ ਚਿੱਠੀ ਲੈ ਕੇ ਸਮਾਮਗਿਆ ਜਾਵੇ। ਇਹ ਅਸੀਂ 20 ਤਰੀਕ ਦਾ ਜਿਹੜਾ ਉਹ 26 ਲੱਖ ਪਰਫਾਰਮਾਂ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਹਾਲ ਦੀ ਘੜੀ ਮੁਲਤਵੀ ਕਰਨ ਦਾ ਫੈਸਲਾ ਕੀਤਾ। ਪਹਿਲੀ ਤੱਕ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰ ਪਾਉਣੀ ਦੇਣਾ। ਹਾਂ ਸਿਰਫ ਜਿੱਥੋਂ ਨਗਰ ਕੀਰਤਨ ਬ੍ਰੰਭ ਹੋਣਾ ਉੱਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇਖ ਸਕਦੇ ਆ। ਇੱਕ ਸਿਰਪਾਉ ਬਾਕੀ ਕਿਤੇ ਕੋਈ ਸਿਰਪਾਉ ਨਹੀਂ ਦੇਣਾ ਇਹ 15 ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਭਗਵਾਨ ਜਿਹੜਾ ਆ ਚਾਹੇ ਅਜਖਣ ਦਰਬਾਰ ਸਾਹਿਬ ਆ ਚਾਹੇ ਤਖਤ ਫੇਸਗੜ੍ਹ ਆ ਚਾਹੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ ਉਹਦੇ ਵਿੱਚ ਕੋਈ ਮਿੱਠਾ ਦਾ ਭਗਵਾਨ ਨਹੀਂ ਬਣਾਇਆ ਜਾਊਗਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਜ਼ਰੂਰੀ ਮਸਲਿਆਂ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨਾਂ ਤੋਂ ਰਾਜਵਾਨਾ ਭਾਈ ਰਾਜਵਾਨਾ ਵੱਲੋਂ ਜੇਲ੍ਹ ਦੇ ਵਿੱਚੋਂ ਇੱਕ ਚਿੱਠੀ ਲਿਖੀ ਗਈ ਸੀ ਜਿਸ ਤੋਂ ਬਾਅਦ ਮੁਲਾਕਾਤ ਕੀਤੀ ਜਾਂਦੀ ਹੈ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ ਲਗਾਤਾਰ ਪਹਿਲਾਂ ਤਾਂ 2 ਤਰੀਕ ਨੂੰ 2 ਦਸੰਬਰ ਨੂੰ ਇੱਕ ਮੀਟਿੰਗ ਕੀਤੀ ਗਈ ਫਿਰ 3 ਤਰੀਕ ਨੂੰ ਇੱਕ ਮੀਟਿੰਗ ਕੀਤੀ ਗਈ ਤੇ ਫਿਰ 5 ਤਰੀਕ ਨੂੰ ਵੀ ਇੱਕ ਵੱਡੀ ਮੀਟਿੰਗ ਕੀਤੀ ਗਈ ਸੀ 3 ਦਸੰਬਰ ਦੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਸੀ 20 ਤਰੀਕ ਨੂੰ ਵੱਡਾ ਇਕੱਠ ਕਰਕੇ ਦਿੱਲੀ ਲੈ ਕੇ ਜਾਣ ਦਾ ਅਤੇ ਨਾਲ ਹੀ ਇਹ ਵੀ ਗੱਲ ਕੀਤੀ ਗਈ ਸੀ ਕਿ ਪ੍ਰਧਾਨ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਸੀ ਉਹਨਾਂ ਨਾਲ ਮੁਲਾਕਾਤ ਕੀਤੀ ਜਾਣੀ ਸੀ ਪਰ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅੱਜ ਮੀਟਿੰਗ ਕਰਕੇ ਇਹ ਕਿਹਾ ਗਿਆ ਕਿ ਉਹ ਜਿਹੜਾ 20 ਤਰੀਕ ਨੂੰ ਇਕੱਠ ਕਰਕੇ ਦਿੱਲੀ ਪਹੁੰਚਣਾ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ ਤੇ ਹੋਰ ਵੀ ਕਈ ਵੱਡੇ ਫੈਸਲੇ ਅੱਜ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਲੈ ਗਏ ਨੇ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਸੰਮੂਹ ਬੰਦੀ ਸਹਿਬਾਨ ਮੇਨ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਨਾ ਜਿਨ੍ਹਾਂ ਨੇ ਛੇਰੀ ਅਕਾਲ ਤਖ਼ਤ ਸਾਹਿਬ ਨੂੰ ਦੋ ਚਿੱਠੀਆਂ ਲਿਖ ਕੇ ਇਹ ਬੇਨਤੀ ਕੀਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਉਹ ਵਾਪਸ ਲਵੇ। ਉਸਾ ਸਿੰਘ ਸਾਹਿਬ ਦੇ ਦੇਖ ਤੇ ਅਸੀਂ ਡੀਜੀਪੀ ਜ਼ਿਲ੍ਹਾ ਨੂੰ ਚਿੱਠੀ ਲਿਖੀ ਤੇ ਸਾਨੂੰ 28 ਨਵੰਬਰ ਨੂੰ ਮੁਲਾਕਾਤ ਦਾ ਸਮਾਂ ਮਿਲਿਆ ਜਿਹਦੇ ਵਿੱਚ ਮੈਂ ਸਰਦਾਰ ਜਿੰਦਰ ਸਿੰਘ ਮਹਿਤਾ ਦੇ ਪੁੱਤ ਭਗਵੰਦ ਸਿੰਘ ਸਿਆਲ ਕਾ ਅਸੀਂ ਤੇ ਨਾ ਜਣਿਆ ਨੇ ਜਾ ਕੇ ਭਾਈ ਭਲਵੰਦ ਸਿੰਘ ਰਾਜੋਆਣਾ ਨਾ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ। ਉਹਨਾਂ ਨੇ ਉਸ ਦਿਨੇ ਜੇਲ੍ਹ ਦੇ ਵਿੱਚੋਂ ਮੈਨੂੰ ਇੱਕ ਹੋਰ ਚਿੱਠੀ ਦਿੱਤੀ। ਵੀ ਮੇਰਾ ਜਿਹੜਾ ਪ੍ਰੋਗਰਾਮ ਆ ਜਾਦਾ ਤੁਸੀਂ ਮਰਸੀ ਪਟੀਸ਼ਨ ਵਾਪਸ ਲਾਓ। ਤੇ ਨਹੀਂ ਤਾਂ ਮੈਂ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਭੁਖ ਹੜਤਾਲ ਸ਼ੁਰੂ ਕਰ ਦਾਂਗਾ। ਔਰ ਉਹਦੀ ਤਰੀਕ ਜਿਹੜੀ ਸੀਗੀ ਉਹਨੇ ਉਹ ਵੀ ਡਿਕਲੇਅਰ ਕਰ ਦਿੱਤੀ ਸੀ। ਅਸੀਂ ਫੇਰ ਆ ਕੇ ਉਹਦੇ ਤੇ ਮੀਟਿੰਗ ਸੱਦੀ ਜਿਹੜੀ ਸਾਡੀ ਐਗਜੈਕਟਿਵ ਦੀ ਮੀਟਿੰਗ ਸੀ ਉਹ ਅਸੀਂ 30 ਤਰੀਕ ਨੂੰ ਮੀਟਿੰਗ ਕੀਤੀ ਐਗਜੈਕਟਿਵ ਦੀ ਜਿਹਦੇ ਵਿੱਚ ਫੈਸਲਾ ਹੋਇਆ ਕਿ ਜਿਹੜੇ 8 ਮੈਂਬਰੀ ਕਮੇਟੀ ਪਹਿਲੀ ਬਣੀ ਸੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਉਹ ਕਮੇਟੀ ਦੀ ਮੀਟਿੰਗ ਸਰਦੀ ਜਾਵੇ ਉਹ ਮੀਟਿੰਗ ਅਸੀਂ ਫਿਰ 2 ਦਸੰਬਰ ਨੂੰ ਐਸੇ ਹਾਲ ਦੇ ਵਿੱਚ ਬੈਠ ਕੇ ਕੀਤੀ ਸੀ ਜਿਹਦੇ ਵਿੱਚ ਇਹ ਫੈਸਲਾ ਹੋਇਆ ਸੀ ਕਿਉਂਕਿ ਪਟੀਸ਼ਨ ਮਾਰਸੀ ਪਟੀਸ਼ਨ ਸਿੱਖ ਕੌਮ ਨੇ ਸਮੂਹਿਕ ਤੌਰ ਤੇ ਸਾਰਿਆਂ ਨੇ ਪਾਂਥ ਦੇ ਦੇਖ ਤੇ ਸ਼੍ਰੋਮਣੀ ਕਮੇਟੀ ਨੇ ਪਾਈ ਸੀ ਤੇ ਉਸ ਦੀ ਤਰਜ਼ ਦੇ ਉੱਤੇ ਸਾਰੇ ਪੰਥਨਾ ਸਲਾਹ ਕਰਕੇ ਤੇ ਕੋਈ ਐਕਸ਼ਨ ਲਿਆ ਜਾਵੇ ਫਿਰ 3 ਦਸੰਬਰ ਨੂੰ ਫਿਰ ਅਸੀਂ ਆਪਣੀ ਐਗਜ਼ੀਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਅਸੀਂ 20 ਦਸੰਬਰ ਨੂੰ ਇੱਕ ਵੱਡਾ ਪੰਥਕ ਕਾਠ ਉੱਤੇ ਦਿੱਲੀ ਵਿਖੇ ਰਕਾਬਗਾੰਜ ਤੋਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਹਾਊਸ ਬਾਲੂ ਜਿਹੜੇ 26 ਲੱਖ ਸਾਨੂੰ ਪਰਫਾਰਮੈਂਸ ਦਿੱਤੇ ਆ ਲੋਕਾਂ ਨੇ ਸਾਈਨ ਕਰਕੇ ਉਹ ਸਪੁਰਦ ਕਰਾਂਗੇ ਇਹ ਫੈਸਲਾ 3 ਦਸੰਬਰ ਨੂੰ ਹੋਇਆ ਸੀ ਫਿਰ ਸਿੰਘ ਸਾਹਿਬ ਨੂੰ ਇੱਕ ਚਿੱਠੀ ਭਾਈ ਰਾਜਵਾਨਾ ਸਾਹਿਬ ਨੇ ਫਿਰ ਦੁਬਾਰਾ ਲਿਖੀ ਔਰ ਉਹ ਚਿੱਠੀ ਦੇ ਵਿੱਚ ਉਹਨੇ ਫਿਰ ਕਿਹਾ ਪੇ ਮੈਂ ਹੁਣ ਆਪਣੀ ਭੁੱਖ ਹੜਤਾਲ ਸ਼ੁਰੂ ਕਰ ਦੇਣੀ ਆ ਤੇ ਉਹਨੇ ਫਿਰ ਭੁੱਖ ਹੜਤਾਲ ਜਿਹੜੀ ਆਪਣੀ ਉਹ ਸ਼ੁਰੂ ਵੀ ਕਰ ਦਿੱਤੀ ਤੇ ਫਿਰ ਸਿੰਘ ਸਾਹਿਬ ਨੇ ਉਸੇ ਚਿੱਠੀ ਦੇ ਤਰਜ਼ ਦੇ ਉੱਤੇ ਇੱਕ 6 ਮੈਂਬਰੀ ਕਮੇਟੀ ਜਿਹੜੀ ਸੀਗੀ 5 ਮੈਂਬਰੀ ਉਹ ਚਿੱਠੀ ਲਿਖ ਕੇ 6 ਦਸੰਬਰ ਨੂੰ ਇੱਕ 5 ਮੈਂਬਰੀ ਕਮੇਟੀ ਜਿਹੜੀ ਉਹ ਬਣਾਤੀ ਜਿਹੜੇ ਮੈਂਬਰ ਤੋਂ ਅਸੀਂ ਭਲੀ ਭਾਂ ਸਾਰੇ ਜਾਣਦੇ ਆ ਉਹਦੇ ਤਹਿਤ ਫਿਰ ਅਸੀਂ 9 ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ ਜਿਹਦੇ ਵਿੱਚ ਵਿਚਾਰ ਹੋਇਆ ਕਿ ਆਨਰੇਬਲ ਪ੍ਰਾਈਮ ਮਿੰਿਸਟਰ ਆਫ ਇੰਡੀਆ ਨੂੰ ਚਿੱਠੀ ਲੈ ਕੇ ਸਮਾ ਮੰਗਿਆ ਜਾਵੇ ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ 20 ਨਵੰਬਰ 20 ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ ਕਿਉਂਕਿ ਸਾਡਾ ਜਿਹੜਾ 20 ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬੰਡ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ ਸੋ ਅਸੀਂ ਉਹਨੂੰ ਇਨ ਬਿਨ ਉਹ 10ਕ ਦੀ ਮਹਿਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੋਰਟ ਕਰ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਲੀਕ ਲਿਆ ਤੇ ਮੈਂ ਧੰਨਵਾਦ ਕਰਦਾ ਸੂਹਿਕ ਤੌਰ ਤੇ ਪੰਜਾਬ ਦੇ ਪੰਥਦਰਦਿਆਂ ਦਾ ਜਿਹਦੇ ਵਿੱਚ ਬਹੁਤ ਸਾਰੀਆਂ ਨੇ ਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਉਹਨੇ ਕਿਹਾ ਪੂਰਨ ਸਹਿਯੋਗ ਦੇਾਂਗੇ। ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਾਂਗੇ ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ। ਇਸੇ ਤਰ ਦੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨਸ ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਚਰਮਣੀ ਅਕਾਲੀ ਦਲ ਨੇ ਵੀ ਕਿਹਾ ਸ਼ਮੂਲੀਅਤ ਕਰਾਂਗੇ। ਜਿਹੜੇ ਵੱਖ-ਵੱਖ ਧੜੇ ਸੀਗੇ ਕੱਲ ਮੈਂ ਸਰਦਾਰ ਸਰਦੇਵ ਸਿੰਘ ਦੀ ਢੀਂਡਸਾ ਘੋੜ ਤੇ ਮਿਲੇ ਉੱਥੇ ਉਹਨਾਂ ਨਾਲ ਵੀ ਬੈਠ ਕੇ ਉਹਨਾਂ ਨਾਲ ਵੀ ਵਾਸ਼ਬਰਾ ਹੋਇਆ ਉਹਨੇ ਵੀ ਕਿਹਾ ਅਸੀਂ ਵੀ ਆਪਣੇ ਬੰਦੇ ਭੇਜਾਂਗੇ ਸੋ ਮੈਨੂੰ ਇਸ ਗੱਲ ਦੀ ਤਸੱਲੀ ਸੀ ਕਿ ਬਹੁਤ ਵੱਡੇ ਪੱਧਰ ਤੇ ਸਾਰੇ ਸਿੱਖ ਪੰਥ ਦੇ ਸਿੱਖ ਪੰਥ ਦਰਦੀਆਂ ਨੇ ਇਹ ਗੱਲ ਦਾ ਹਾਂ ਮੈਂ ਪੜੀ ਸੀ ਕਿ ਅਸੀਂ ਉਸ ਮੀਟਿੰਗ ਦੇ ਉਸ ਜਿਹੜਾ ਅਸੀਂ 20 ਤਰੀਕ ਨੂੰ ਇੱਕ ਜਿਹੜੇ 26 ਲੱਖ ਪਰਫਾਰਮ ਉਹ ਦੇਣ ਜਾਣਾ ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਤੇ ਅਸੀਂ ਪ੍ਰੋਗਰਾਮ ਵੀ ਵੱਖ-ਵੱਖ ਅੰਦੀਕ ਲੈ ਸੀ ਸਾਰਿਆਂ ਨਾਲ ਮੀਟਿੰਗਾਂ ਹੋ ਗਈਆਂ ਲੋਕਲ ਕਮੇਟੀਆਂ ਜਿਹੜੀਆਂ ਬਹੁਤ ਸਾਰੀਆਂ ਨੇ ਹਾਮੀ ਭਰੀ ਸੀ ਸਿੰਘ ਸੁਭਾਵਾ ਨੇ ਹਾਮੀ ਭਰੀ ਸੀ ਤੇ ਪੰਜਾਬ ਤੋਂ ਬਾਹਰ ਜਿੰਨੇ ਵੀ ਲੋਕ ਬਹੁਤ ਵੱਡੀ ਤਦਾਦ ਚ ਉਹਨੇ ਵੀ ਚਾਹੇ ਜੰਮੂ ਕਸ਼ਮੀਰ ਦੀ ਚਾਹੇ 36 ਗੜ ਵਾਲੇ ਪਾਸਿਓਂ ਜਿੰਨੇ ਵੀ ਮਿਸ਼ਨ ਸਗੇ ਉਹਨਾਂ ਸਾਰਿਆਂ ਨੇ ਕਿਹਾ ਜੀ ਅਸੀਂ ਇਹਦੇ ਵਿੱਚ ਅਚੇਚੇ ਤੌਰ ਤੇ ਸ਼ਾਮਲ ਹੋਵਾਂਗੇ ਤੇ ਅਸੀਂ ਇਹਨੂੰ ਫਾਈਨਲ ਟੱਚ ਵੀ ਦੇ ਲਿਆ ਵੀ ਆਪਾਂ ਹੁਣ ਇਹਦਾ ਕੀਦਾ ਕਿਦਾਂ ਕਿਵੇਂ-ਕਿਵੇਂ ਪ੍ਰੋਗਰਾਮ ਕਰਨਾ ਪਰ ਕਈ ਵਾਰੀ ਵਿੱਚ ਕੁਝ ਅੜਚਣਾਂ ਵੀ ਆ ਜਾਂਦੀਆਂ ਕੱਲ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਇੱਕ ਜ਼ਹਿਦਾਰ ਸ਼੍ਰੀ ਅਕਾਲ ਤਖਤ ਨੂੰ ਚਿੱਠੀ ਲਿਖੀ ਉਹ ਮੈਂ ਤੁਹਾਨੂੰ ਚਿੱਠੀ ਸਾਰੀ ਪੜ੍ਹ ਕੇ ਸੁਣਾਉਣੀ ਚਾਹਨਾ ਇਹਦੇ ਨਾਲ ਚਿੱਠੀ ਦੇ ਨਾਲ ਫਿਰ ਬਾਅਦਾਂ ਮੈਂ ਪ੍ਰਤੀਗੰਥ ਸਾਡੇ ਕੋਲ ਬਾਅਦ ਚ ਦਿੰਨਾ ਮਾਨਜੋਗ ਸਿੰਘ ਸਾਹਿਬ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ ਆਪ ਜੀ ਵੱਲੋਂ ਬੰਦੀ ਸਿੰਘਾਂ ਤੇ ਫਾਂਸੀ ਚੱਕੀ ਕੱਟ ਰਹੇ ਭਾਈ ਰਾਜੋਵਾਨਾ ਜੀ ਰਿਹਾਈ ਲਈ ਬਣਾਈ ਪੰਜ ਮੈਂਬਰੀ ਕਮੇਟੀ ਵਿੱਚ ਦਾਸ ਨੂੰ ਵੀ ਮੈਂਬਰ ਵਜੋਂ ਪਾਇਆ ਗਿਆ ਹੈ ਇਸ ਕਮੇਟੀ ਵਿੱਚ ਰਾਜਨੀਤਿਕ ਲੋਕਾਂ ਨੂੰ ਪਾਉਣ ਦਾ ਦਾਅਸ ਨੇ ਆਪਜੀ ਪਾਸ ਇਤਰਾਜ਼ ਵੀ ਜਾਰੀ ਕੀਤਾ ਸੀ ਪੰਥ ਦੀ ਸਰਮੌਰ ਸ਼ਖਸੀਅਤ ਅਤੇ ਸੰਸਥਾਵਾਂ ਵੱਲੋਂ ਆਏ ਦੇਸ਼ਾਂ ਨੂੰ ਮੰਨਦੇ ਹੋਏ ਇਸ ਕਮੇਟੀ ਦੇ ਕੋਆਰਡੀਨੇਟਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਮਿਤੀ 9 12 ਨੂੰ ਸੱਦੀ ਮੀਟਿੰਗ ਵਿੱਚ ਦਾਅਸ ਨੇ ਸਮੂਲੀਅਤ ਕੀਤੀ ਸੀ ਇਸ ਮੀਟਿੰਗ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਹਿਮ ਗੱਲਾਂ ਵਿਚਾਰਦੇ ਹੋਏ ਇਹ ਫੈਸਲਾ ਲਿਆ ਗਿਆ ਸੀ ਕਿ ਸਾਨੂੰ ਕੇਂਦਰ ਸਰਕਾਰ ਨਾਲ ਮਿਲ ਕੇ ਮਾਮਲਾ ਸੁਲਝਾਉਣਾ ਚਾਹੀਦਾ ਹੈ ਜਿਸ ਬੈਠਲੇ ਵਿੱਚ ਵਰਜਿੰਦਰ ਸਿੰਘ ਸਰਦਾਰ ਵਰਜਿੰਦਰ ਸਿੰਘ ਹਵਦਾਰ ਤੇ ਬੀਬੀ ਕਮਲਦੀਪ ਕੌਰ ਰਾਜਵਾਲ ਦੇ ਦਾਸ ਨੇ ਇਹ ਗੱਲ ਆਖੀ ਸੀ ਕਿ ਸਾਨੂੰ ਸਵਾਦ ਦੇ ਰਾਹ ਵਿੱਚ ਚੱਲਣਾ ਚਾਹੀਦਾ ਹੈ ਜਿਸ ਸੰਬੰਧੀ ਦਾਸ ਨੇ ਆਪ ਜੀ ਨੂੰ ਫੋਨ ਤੋਂ ਵੀ ਜਾਣੂ ਕਰਵਾਇਆ ਸੀ ਪਰ ਅਫਸੋਸ ਨਾਲ ਦੱਸਣਾ ਪਾ ਰਿਹਾ ਹੈ ਕਿ ਹਰਜਿੰਦਰ ਸਿੰਘ ਧਾਮੀ ਵੱਲੋਂ ਇਸ ਕਮੇਟੀ ਨੂੰ ਐਮੀਨਿਤ ਨਾ ਦਿੰਦੇ ਹੋਏ 20 ਦਸੰਬਰ 2023 ਨੂੰ ਦਿੱਲੀ ਵਿੱਚ ਰਾਸ਼ਟਰਪਤੀ ਪਵਨ ਤੇ ਧਾਰਨਾ ਦੇਣ ਦਾ ਐਲਾਨ ਕੀਤਾ ਹੈ ਜੋ ਕਿ ਸਮੂਹਿਕ ਰੂਪ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਹੈ ਦਾਸ ਨੇ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਏ ਗਏ ਹਰ ਫੈਸਲੇ ਨੂੰ ਨਾਤਮਾਤਕ ਕੀਤਾ ਹੈ ਅਤੇ ਉਸ ਲਈ ਚੱਲਣ ਲਈ ਉਸ ਚੱਲਣ ਲਈ ਬਚਨਬੰਦ ਹਾਂ ਅਸੀਂ ਪੰਤਕ ਮਸਲਿਆਂ ਲਈ ਸੂਚੀ ਕੌਮ ਨਾਲ ਖੜੇ ਹਾਂ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਆ ਫੈਸਲਾ ਪੰਤ ਦੇ ਹੱਕ ਵਿੱਚ ਨਹੀਂ ਹੈ ਇਸ ਲਈ ਆਪ ਜੀ ਨੂੰ ਸਿਮਰ ਬੇਨਤੀ ਕਰਦਿਆਂ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਬੁਲਾ ਕੇ ਲੈ ਗਏ ਪੰਜ ਮੈਂਬਰੀ ਕਮੇਟੀ ਦੇ ਫੈਸਲੇ ਨੂੰ ਲਾਗੂ ਕਰਾਉਣ ਦਾ ਦੇਸ਼ਕੀਆ ਹੋ ਜੀ ਹੁਣ ਇਹ ਕਮੇਟੀ ਮੀਟਿੰਗ ਸਾਨੂੰ ਆ ਜਿਹੜੀ ਚਿੱਠੀ ਆ ਸਿੰਘ ਸਾਹਿਬ ਨੇ ਭੇਜ ਦਿੱਤੀ ਸੀ ਅਸੀਂ ਫਿਰ ਬੈਠ ਕੇ ਕੀਤਾ ਕਿ ਪੰਥ ਦੇ ਬਧੇਰੇ ਹਿਤਾਂ ਲਈ ਕੋਈ ਆਰਚਨ ਨਾ ਪਵੇ ਫਰਾਕ ਦਿਲੀ ਦਿਖਾਲ ਦੇ ਅਸੀਂ ਫਿਰ ਇਹ ਫੈਸਲਾ ਲਿਆ ਕਿ ਇਹ ਜੱਡਾ ਵੱਡਾ ਹੰਗਾਰਾ ਲੋਕਾਂ ਨੇ ਦਿੱਤਾ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਪਰ ਕਿਉਂਕਿ ਅਸੀਂ 5 ਮੈਂਬਰੀ ਤੋਂ ਪਹਿਲਾ ਫੈਸਲਾ ਸੀ ਸਾਡਾ ਮੈਂ ਤਾਂ ਬਾਰ ਬਾਰ ਕਹਿ ਰਿਹਾ ਇਹ 3 ਸਤੰਬਰ ਨੂੰ ਫੈਨ ਲਾਤੀ ਸਾਡਾ ਕਮੇਟੀ ਦੀ ਮੀਟਿੰਗ 9 ਨੂੰ ਹੋਈ ਆ ਕਮੇਟੀ 6 ਨੂੰ ਹੋਂਦ ਵਿੱਚ ਆਈ ਆ ਪਰ ਫੇਰ ਵੀ ਵਧੇਰੇ ਹਿਤਾਂ ਲਈ ਵੀ ਤਾਂ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਉਹਦੇ ਵਿੱਚ ਕੋਈ ਤੋੜ-ਫੋੜ ਨਾ ਹੋ ਜਾਏ ਉਹਦੇ ਵਿੱਚ ਕੋਈ ਵਿਚਾਰਕ ਮਤ ਭੇਜਣਾ ਆ ਜਾਣ ਇਹ ਅਸੀਂ 20 ਤਰੀਕ ਦਾ ਜਿਹੜਾ ਉਹ 26 ਲੱਖ ਪਰਫਾਰਮਾ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਹਾਲ ਦੀ ਕੜੀ ਮੁਲਤਵੀ ਕਰਨ ਦਾ ਫੈਸਲਾ ਕੀਤਾ ਇਹ ਇਸ ਕਰਕੇ ਫੈਸਲਾ ਕੀਤਾ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਕਾਲਤਾਖ ਸਾਹਿਬ ਵੱਲੋਂ ਬਣੀ ਆ ਤੇ ਇਹ ਕਾਲਕਾਜੀ ਵੱਲੋਂ ਆਈ ਚਿੱਠੀ ਭਈ ਇਹ ਕਿਸੇ ਤਰ੍ਹਾਂ ਆਪੋ ਵਿਚੀ ਸਾਡੇ ਕੁਝ ਜਿਹੜੇ ਆਪਣੇ ਵਿਚਾਰ ਆ ਉਹ ਭੇਤ ਉਹਨਾਂ ਦੇ ਵਿੱਚ ਭਿੰਨ ਭੇਤ ਨਾ ਹੋ ਜਾਏ ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਮੈਂ ਸਮੂਹਿਕ ਤੌਰ ਤੇ ਪੰਜਾਬ ਦੇ ਸਾਰੇ ਵਾਸੀਆਂ ਦਾ ਔਰ ਉਹਨਾਂ ਸਾਰਿਆਂ ਵਾਸੀਆਂ ਦਾ ਦਿਲ ਦੀਆਂ ਢੰਜਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ 20 ਤਰੀਕ ਦੇ ਕਾਠਲੇ ਬਹੁਤ ਵੱਡਾ ਭਰਮਾ ਹੰਗਾਰਾ ਦਿੱਤਾ ਸੀ ਮੈਂ ਇਹ ਵੀ ਦੱਸ ਦਿਆਂ ਸੀ ਕੋਈ ਟਕਰਾਅ ਦੀ ਨੀਤੀ ਨਹੀਂ ਚਾਹੁੰਦੇ ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ ਅਸੀਂ ਸ਼ਾਂਤਮਈ ਢੰਗ ਦੇ ਨਾਲ 26 ਲੱਖ ਜਿਹੜੇ ਲੋਕਾਂ ਨੇ ਗਵਾਸਤ ਕੀਤਾ ਪਰਫਾਰਮੈਂਸ ਦੇ ਰੂਪ ਦੇ ਵਿੱਚ ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਬਾਤ ਕਰਨਾ ਚਾਹਣਾ ਕਿ ਕੋਈ ਧਾਰਨਾ ਨਹੀਂ ਸੀ ਕੇਵਲ ਤਾਂ ਕੇਵਲ ਉਹ ਆਪਾਂ ਦਾਸਤ ਦੀ ਮਹਿੰਮ ਜਿਹੜੀ ਉਹਨਾਂ ਦੇ ਰੂਬਰੂ ਕਰਨੀ ਸੀ ਸੋ ਗੁਰੂ ਕਿਰਪਾ ਕਰੇ ਪੰਥ ਦੇ ਬਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਉਹ ਜਿਹੜੀ ਫਾਂਸੀ ਦੀ ਸਜ਼ਾ ਉਹ ਲਾਈਫ ਅਮਰਜਮੈਂਟ ਵਿੱਚ ਹੋ ਜਾਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਲੀਕ ਲੈ ਸੀ ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ ਪਰ ਕਿਉਂਕਿ ਪੰਥਕ ਏਕਤਾ ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ ਭਾਵੇਂ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ ਪਰ ਫੇਰ ਵੀ ਬਧੇਰੇ ਇਤਾਂ ਲਈ ਇਹ ਜਿਹੜਾ ਹਾਲ ਦੀ ਘੜੀ ਆ ਜਿਹੜਾ ਇਹਨੂੰ ਅਸੀਂ ਹਾਲ ਦੀ ਘੜੀ ਮੁੱਲਤਵੀ ਕੀਤਾ ਤੋਂ ਸੰਬੰਧਤ ਜਿਹੜੇ ਆ ਉਹ ਮੈਂ ਤਾਂ ਬਾਰ-ਬਾਰ ਤੁਹਾਨੂੰ ਸਪਸ਼ਟ ਕਰਦਾ ਸੀ ਕਿ ਉਹ ਕਈ ਵਾਰੀ ਅਸਲ ਗੱਲ ਕਨਵੇ ਨਹੀਂ ਹੁੰਦੀ ਉਹ ਜੇ ਦਾ ਪੰਜ ਮੈਂਬਰੀ ਦੀ ਕਮੇਟੀ ਬਣਨ ਤੋਂ ਬਾਅਦ ਜੇ ਕੋਈ ਫੈਸਲਾ ਲਿਆ ਹੁੰਦਾ ਫਿਰ ਤਾਂ ਕਹਿ ਲੈਂਦੇ ਪਰ ਫੇਰ ਵੀ ਬਧੇਰੇ ਹਿੱਤਾਂ ਲਈ ਅਸੀਂ ਉਹ ਜਿਹੜਾ ਮੁੱਲਤਵੀ ਹਾਲ ਦੀ ਘੜੀ ਕਰ ਰਹੇ ਹਾਂ ਦੂਸਰਾ ਕਿਉਂਕਿ ਅੱਜ 15 ਬਾਰਾ ਸ਼ਹੀਦੀ 15 ਬਾਰਾ ਸ਼ੁਰੂ ਹੋ ਗਿਆ ਅੱਜ ਮੈਂ ਜਾਣਾ ਸੀ ਪਰ ਪਰਿਵਾਰ ਵਿਛੋੜੇ ਸਥਾਨ ਦੇ ਉੱਤੇ ਆ ਆ ਕਿਉਂਕਿ ਇੱਕ ਅਹਿਮ ਕੱਲ ਦੀ ਚਿੱਠੀ ਦੇ ਨਾਲ ਤਬਦੀਲੀ ਹੋ ਗਈ। ਸੋ ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ। ਇਹ ਜਿਹੜਾ ਖੇਸਦੀ ਪੰਦਰਵਾੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਗੁਰੂ ਘਰਾਂ ਨੂੰ ਬੇਨਤੀ ਆ ਸਨੇਬਰ ਭਈ ਪਹਿਲੀ ਜਨਵਰੀ ਤੱਕ ਕਿਸੇ ਵੀ ਅਸਥਾਨ ਦੇ ਉੱਤੇ ਕਿਸੇ ਨੂੰ ਸਿਰਫ ਆਉਦੀ ਬਖਸ਼ਿਸ਼ ਨਾ ਕੀਤੀ ਜਾਵੇ। ਕੇਵਲ ਦਾ ਕੇਵਲ ਅਰਦਾਸ ਰੂਪੀ ਮਹਾਨ ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋਈਏ ਕੋਈ ਬਿਲਕੁਲ ਸਾਰੇ ਗੁਰੂ ਘਰ ਇਸ ਗੱਲ ਨੂੰ ਮੈਂ ਸਿਨੇਬਰ ਬੇਨਤੀ ਕਰਦਾ ਤੇ ਸ਼੍ਰੋਮਣੀ ਕਮੇਟੀ ਦੇ ਜਿੰਨੇ ਸਥਾਨ ਆ ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਆਦੇਸ਼ ਵੀ ਕਰ ਦਿੱਤੇ ਆ ਚਿੱਠੀਆਂ ਜਿਹੜੀਆਂ ਚੱਲੇ ਵੀ ਗਈਆਂ ਵੀ ਤੁਸੀਂ ਪਹਿਲੀ ਤੱਕ ਕਿਸੇ ਨੇ ਕਿਸੇ ਗੁਰੂ ਘਰ ਦੇ ਵਿੱਚ ਸਿਰ ਪਾਉ ਨਹੀਂ ਦੇਣਾ ਹਾਂ ਸਿਰਫ ਜਿੱਥੋਂ ਨਗਰ ਕੀਰਤਨ ਬ੍ਰੰਭ ਹੋਣਾ ਉਥੇ ਪੰਜ ਪਿਆਰੇ ਜਿਹੜੇ ਆ ਉਹਨਾਂ ਨੂੰ ਦੇ ਸਕਦੇ ਆ ਇੱਕ ਸਿਰਫ ਸਿਰਪਾਉ ਬਾਕੀ ਕਿਤੇ ਕੋਈ ਸਿਰਪਾਉ ਨਹੀਂ ਦੇਣਾ ਉਹ ਤੋਂ ਇਲਾਵਾ ਇਹ 15 ਦਿਨਾਂ ਦੇ ਵਿੱਚ ਕੋਈ ਵੀ ਮਿੱਠਾ ਭਗਵਾਨ ਜਿਹੜਾ ਆ ਚਾਹੇ ਸਚਕਾਣ ਦਰਬਾਰ ਸਾਹਿਬ ਆ ਚਾਹੇ ਤਖਤ ਤਿਸਗੜ ਆ ਚਾਹੇ ਸ੍ਰੀ ਫਤੇਗੜ ਸਾਹਿਬ ਦੀ ਧਰਤੀ ਆ ਉਹਦੇ ਵਿੱਚ ਕੋਈ ਮਿੱਠਾ ਦਾ ਭਗਵਾਨ ਨਹੀਂ ਬਣਾਇਆ ਜਾਊਗਾ ਕੇਵਲ ਦਾ ਕੇਵਲ ਇੱਕ ਦਾਤ ਤੇ ਇੱਕ ਸਬ지 ਕੋਈ ਸ਼ਾਹੀ ਭੋਜ ਨਹੀਂ ਸਿਰਫ ਜੋ ਪਰੰਪਰਾ ਖਾਲਸੇ ਦੀ ਉਹ ਸਿਰਫ ਇੱਕ दाल ਤੇ ਸਬਜੀ ਤੇ ਸੈਂਪਲ ਫੁੱਲਕੇ ਨਾਲ ਇਹ ਪਹਿਲੀ ਜਨਵਰੀ ਤੱਕ ਇਸੇ ਤਰ੍ਹਾਂ ਰੱਖਣਾ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਅਗਜੈਕਟਿਵ ਦੇ ਵਿੱਚ ਕੋਈ ਹੋਰ ਨਵਾਂ ਫੈਸਲਾ ਸਰਪੰਉ ਦੀ ਬਖਸ ਬਾਬਤ ਵੀ ਲਵਾਂਗੇ ਸੋ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਕਰਕੇ ਅੱਜ ਆਪਾਂ ਇਸ ਆਜ਼ਾਦ ਦੇਸ਼ ਦੀ ਧਰਤੀ ਤੇ ਬੈਠੇ ਆ ਜੇ ਉਹ ਸ਼ਹਾਾਤ ਨਾ ਦਿੰਦੇ ਤਾਂ ਹੋ ਸਕਦਾ ਸੀ ਅਸੀਂ ਵੀ ਅੱਜ ਤੱਕ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਹੁੰਦੇ ਸੋ ਉਹਨਾਂ ਮਹਾਨ ਸ਼ਹੀਦਾਂ ਨੇ ਆਪਣੇ ਲਹੂ ਤੇ ਮਿਹਨਜ ਦੇ ਨਾਲ ਅੱਜ ਤਾਂ ਲੋਕਤੰਤਰ ਆ ਉਹਦੋਂ ਲੋਕਤੰਤਰ ਨਹੀਂ ਸੀ ਉਦੋਂ ਰਾਜ ਸਤਾ ਮਹਾਰਾਜਾਂ ਦੀ ਹੁੰਦੀ ਸੀ ਉਹਨਾਂ ਮਹਾਨ ਸ਼ਹੀਦਾਂ ਨੇ ਇਹ ਜਿਹੜੀਆਂ ਪਰੰਪਰਾਵਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬ ਜਾਦੇ ਵੱਡੇ ਸਾਹਿਬ ਜਾਦੇ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ ਉਹਨਾਂ ਦੇ ਵਿੱਚੋਂ ਤਿੰਨ ਤਿੰਨ ਪੰਜ ਪਿਆਰਿਆਂ ਦਾ ਸ਼ਹੀਦੀਆਂ ਪਾਉਣਾ 40 ਮੁਖਤਿਆਂ ਦਾ ਫਿਰ 40 ਜਾ ਕੇ ਮੋਕਸਰ ਦੀ ਧਰਤੀ ਤੇ ਖੁਰਾਣੇ ਦੀ ਟਾਬ ਇਹ ਸਾਰਾ ਮਹੀਨਾ ਫੋ ਦਾ ਜਿਹੜਾ ਆ ਇਹ ਮੈਂ ਤਾਂ ਕਈ ਵਾਰੀ ਮਾਲਵੇ ਦੀ ਧਰਤੀ ਤੇ ਵੀ ਦੇਖਦਾ ਭਈ ਲੋਕ ਬਹੁਤ ਸਿੰਪਲ ਢੰਗ ਨਾਲ ਇੱਕ ਦਾਲ ਤੇ ਕੁਝ ਫੁਲਕਾ ਬਣਾਉਂਦੇ ਸਰਦੀ ਵੀ ਨਹੀਂ ਬਣਾਉਂਦੇ ਤੇ ਕਈ ਤਾਂ ਪਰਿਵਾਰ ਅੱਜ ਵੀ ਆਸਣ ਵੀ ਆਪਣਾ ਜ਼ਮੀਨ ਤੇ ਪੈ ਕੇ ਆਪਣਾ ਰਾਇਣ ਬਸੇੜਾ ਕਰਦੇ ਰਾਤ ਨੂੰ ਸੋ ਮੈਂ ਸਮਝਦਾ ਇਹ ਗੁਰੂ ਸਾਹਿਬ ਕਿਰਪਾ ਕਰਨ ਮਹਾਨ ਸ਼ਹੀਦ ਸਤਕਾਰ ਤੇ ਜੋ ਸਿੱਖ ਪੰਥਲੇ ਵੀ ਨਹੀਂ ਪੈਣਾ ਪਾਈਆਂ ਉਹ ਸਾਡੇ ਲਈ ਅੱਜ ਵੀ ਪ੍ਰਚਲਿਤ ਆ ਖਾਲਸਾ ਪੰਥ ਉਹਨਾਂ ਦਾ ਹਮੇਸ਼ਾ ਮਾਣ ਕਰਦਾ ਤੇ ਮਾਣ ਕਰਦਾ ਰਹੂਗਾ ਅੰਤ ਦੇ ਬਖਮਾਨੂ ਫੇਰ ਕਿ ਇਹ 20 ਤਰੀਕ ਦਾ ਜਿਹੜਾ ਪ੍ਰੋਗਰਾਮ ਨੂੰ ਹਾਲ ਦੀ ਘੜੀ ਮੁltਵੀ ਕੀਤਾ ਪੰਥ ਦੇ ਬਧੇਰੇ ਇਹਨਾਂ ਨੂੰ ਮੁੱਖ ਰੱਖਦੇ ਹੋਏ ਤੇ ਮੈਂ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਦਾ ਰਿਣੀ ਵੀ ਆ ਦਿਲ ਦੀਆਂ ਢੰਗੀਆਂ ਤੋਂ ਜਿੱਡਾ ਵੱਡਾ ਮੇਰਾ خیال ਸਮਰਥਨ ਇਸ 20 ਤਰੀਕ ਦੇ ਪ੍ਰੋਗਰਾਮ ਨੂੰ ਸੀਗਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਜਾਣਾ ਸੀ ਪਰ ਵਧੇਰੇ ਹਿੱਤਾਂ ਲਈ ਕਿਉਂਕਿ ਸ੍ਰੀ ਅਕਾਲ ਤਖਤ ਹਰ ਕਲੇ ਸਿਮੌਰਿਆ ਸ੍ਰੀ ਅਕਾਲ ਤਖਤ ਸਾਹਿਬ ਹਰ ਇੱਕ ਸਿੱਖ ਨਾਤਮਸਤਕ ਹੁੰਦਾ ਤੇ ਉਹਦੇ ਤਹਿਤ ਹੀ ਤੇ ਵਧੇਰੇ ਹਿੱਤਾਂ ਨੂੰ ਤੇ ਪੰਜ ਮੈਂਬਰੀ ਕਮੇਟੀ ਚ ਕੋਤਰੀਡ ਨਾ ਆਵੇ ਇਸ ਕਰਕੇ ਹਾਲ ਦੀ ਘੜੀ ਜਿਹੜਾ ਆ ਮੁੱਲਤਵੀ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਮੈਂਬਰੀ ਬਾਅਦ ਮੁੱਲਤਵੀ ਕੀਤਾ ਗਿਆ ਜੀ ਦੇਖੋ ਇਹ ਆ ਚਿੱਠੀ ਆਈ ਆ ਮੇਰੀ ਬੇਂਤੀ ਸੌੜਾ ਇਹ ਚਿੱਠੀਆਂ ਜਿਹੜੀਆਂ ਵੀ ਆਉਂਦੀਆਂ ਅਗਾਜ਼ ਤੱਕ ਸਾਨੂੰ ਭੇਜਦਾ ਇਹ ਸਾਨੂੰ ਗੌਰਲੇ ਭੇਜੀ ਸੀ ਅਸੀਂ ਗੌਰ ਕਰਕੇ ਆ ਜਿਹੜਾ ਆ ਇਹ ਆਪਣੇ ਤੌਰ ਤੇ ਆ ਜਿਹੜਾ ਇਹ ਫੈਸਲਾ ਲਿਆ ਅੰਨੰਦ ਕਾ ਜਿਹੜੀ ਲਹਿੰਗਾ ਚੋਲੀ ਨੂੰ ਲੈ ਕੇ ਦੇਖੋ ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਜਿਹੜਾ ਸਿੱਖ ਦਾ ਜਿਹੜਾ ਲਵਾਸ ਆ ਸਤਗੁਰੂ ਜੀ ਨੇ ਬਹੁਤ ਸਾਦਾ ਬਾਕਿਆ ਅੱਜ ਦਾ ਸਲਵਾਰ ਕਮੀਜ਼ ਤੇ ਬਾਹਰਲੇ ਲੋਕ ਵੀ ਜਿਹੜੇ ਆ ਫਾਨ ਮਕਰ ਮਹਿਸੂਸ ਕਰਦੇ ਆ ਤੇ ਉਹ ਤਾਂ ਇੱਕ ਜਿਹੜਾ ਆਨੰਦ ਕਾਰਜ ਦੇ ਵਿੱਚ ਉਹਨੇ ਆਪਣੇ ਕੀਤੀ ਤੇ ਮੈਂ ਸਮਝਦਾ ਵਿਧੀ ਠੀਕ ਆ ਸਿੰਪਲ ਸਿੰਪਲ ਤੌਰ ਤੇ ਹੋਵੇ ਚੰਗੀ ਗੱਲ ਕਈ ਵਾਰੀ ਆਨੰਦ ਕਾਰਜਾਂ ਤੇ ਦੇਖਦੇ ਆ ਆਪਾਂ ਵਿਚਾਰੇ ਦੋ ਦੋ ਬੰਦੇ ਬੀਬੀਆਂ ਪਿੱਛੇ ਵਿਚਾਰੇ ਉਹਨਾਂ ਦੇ ਜਿਹੜੇ ਉਹਨੇ ਪਾਇਓ ਹੁੰਦੇ ਕਪੜੇ ਉਹਨਾਂ ਦੇ ਲੈ ਕੇ ਰਹਿੰਦੇ ਆ ਪਰ ਜਿੰਨਾ ਸਿੰਪਲ ਹੋ ਜਾ ਤਾਂ ਮੈਂ ਸਮਝਦਾ ਚੰਗੀ ਗੱਲ ਹੈ ਪਰ ਲੋਟੇ ਵੀ ਤੇ ਇੰਦਾ ਪ੍ਰੋਗਰਾਮ ਦਾ ਮੁੱਤਵੀ ਕਰ ਦਿੱਤਾ ਤੁਸੀਂ ਚਿੱਠੀਆਂ ਵੀ ਲਿਖੀਆਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਵਜ਼ਰੇ ਤਿਸਰੇ ਪਾਸੇ ਵੀ ਕੀ ਕਿਸੇ ਪਾਸੇ ਹੰਗਾਰਾ ਮਿਲਿਆ ਤੁਹਾਡੇ ਮੁਲਾਕਾ ਹੰਗਾਰਾ ਹੰਗਾਰਾ ਮਿਲੂਗਾ ਕਿਉਂਕਿ ਅਸੀਂ ਹੱਲ ਚਿੱਠੀਆਂ ਲਿਖੀਆਂ ਭੇਜੀਆਂ ਹੀ ਆਂ ਸਪੀਡ ਪੋਸਟਾਂ ਵੀ ਭੇਜੀਆਂ ਉਹਨਾਂ ਦੇ ਪੋਰਟਲ ਤੇ ਵੀ ਭੇਜੀਆਂ ਈਮੇਲ ਵੀ ਉਹਨਾਂ ਨੂੰ ਕੀਤੀਆਂ ਤੇ ਸਾਡੇ ਸੂਤਰ ਆਪਣੇ ਜਿਹੜੇ ਆ ਉਸ ਪਾਸੇ ਨੂੰ ਲੱਗੇ ਹੋਏ ਆ 31 ਦਸੰਬਰ ਤੱਕ ਦਾ ਸਮਾਂ ਦਿੱਤਾ ਸੀ ਇਹ ਕਾਲਕ ਸਿਆਣਾ ਚਲੋ ਅਸੀਂ ਹੁਣ ਅਸੀਂ ਜਤਨ ਹੁਣ ਸ਼ੁਰੂ ਕਰ ਦੱਤੇ ਆ ਕਿਉਂਕਿ ਦੂਸਰੇ ਪਾਸੇ ਸਰਕਾਰ ਨਾਲ ਗੱਲਬਾਤ ਹੋਣੀ ਆ ਤੇ ਉਹਦੇ ਲਈ ਜਿੰਨਾ ਹੋ ਸਕੂਆ ਯਤਨ ਕਰਾਂਗੇ ਜੇ ਕੁਝ ਕਿਉਂਕਿ ਪੰਜ ਮੈਂਬਰੀ ਕਿਉਂਕਿ ਮੈਂ ਉਸ ਦਿਨ ਫੈਸਲਾ ਸਾਰਿਆਂ ਨੇ ਕੀਤਾ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਉਹਦਾ ਬਲਾਰਾ ਦਾ ਧਾਮ ਹੀ ਹੋਊਗਾ ਪਰ ਜੋ ਫੈਸਲੇ ਬੈਠ ਕੇ ਉੱਥੇ ਹੋਣਗੇ ਉਹ ਹੀ ਮੈਂ ਬੋਲੂਗਾ ਉਹਦੇ ਵਿੱਚ ਮੈਂ ਜਾਤੀ ਕੋਈ ਗੱਲ ਜਿਹੜੀ ਆਪਣੇ ਮੂੰਹ ਨਹੀਂ ਕਹਿਣੀ ਉਹ ਜੋ ਕਮੇਟੀ ਮੈਨੂੰ ਉਦੇਸ਼ ਕਰੂਗੀ ਮੈਂ ਵਿੱਚੇ ਹੋਊਗਾ ਉਹਦੇ ਮੁਤਾਬਕੇ ਬੋਲਿਆ ਕਰਾਂਗਾ ਜਿੰਦੀ رائے ਲੈ ਕੇ ਫੈਸਲਾ ਕੀਤਾ ਗਿਆ ਕਿਹੜਾ ਰੱਦ ਕਰਨ ਦਾ ਇਹ ਤਾਂ ਕਿਉਂਕਿ ਸਾਡਾ ਸ਼ੋਮਨੀ ਕਮੇਟੀ ਦਾ ਫੈਸਲਾ ਸੀ ਇਹ ਪੰਜਾਂ ਦਾ ਨਹੀਂ ਸੀ ਫੈਸਲਾ ਇਹ ਸਾਡਾ ਮੈਂ ਤਾਂ ਹੀ ਕਿਹਾ 3 ਸਤੰਬਰ ਨੂੰ ਵੀ ਸਾਡਾ ਫੈਸਲਾ ਸ਼ੋਮਨੀ ਕਮੇਟੀ ਦਾ ਇਕੱਲਾ ਸੀ ਐਗਜੈਕਟਿਵ ਨੇ ਮਤਾ ਪਾ ਕੇ ਇਹ ਲਿਆ ਸੀ ਇਹ ਇਸ ਕਰਕੇ ਕੀਤਾ ਇਹ ਪੰਜਾਂ ਦਾ ਨਹੀਂ ਸੀ ਨੈਕਸਟ ਡੇਟ ਪੰਜ ਮੈਂਬਰੀ ਕਮੇਟੀ ਦਾ ਨਹੀਂ ਸੀ ਇਹਦੇ ਵਿੱਚ ਕੋਈ ਸਰ ਇਹ ਕੋਈ ਨੈਕਸਟ ਡੇਟ ਨੈਕਸਟ ਕਰਾਂਗੇ ਫੇਰ ਡਿਸਾਈਡ ਕਰਕੇ ਫੈਸਲਾ ਇਹ ਹੁਣ ਇਹ ਹੁਣ ਫੈਸਲਾ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹਦੇ ਰੂਹ ਬੈਠ ਕੇ ਕਰਾਂਗੇ ਵਾਹਿਗੁਰੂ ਪਟਾਮਤੀ ਸਾਹਿਬ ਨੂੰ ਚਿੱਠੀ ਲਿਖੀ ਸੀ ਉਹਦੇ ਵਾਸਤੇ ਕੋਈ ਵਫਦ ਦੀ ਤਿਆਰੀ ਕੁਝ ਉਹ ਤਾਂ ਵਾਪਸ ਪੰਜ ਮੈਂਬਰ ਹੀ ਜਾਣੀ ਆ ਵਾਪਸ ਉਹ ਤਾਂ ਕਹਿੰਦਾ ਜਿਹੜੇ ਪੰਜ ਮੈਂਬਰ ਜਦੋਂ ਉਹਨਾਂ ਨੂੰ ਘਾਰਸੀ ਦੇ ਕਾਲ ਤੱਕ ਨੇ ਦਿੱਤੇ ਆ ਤੇ ਉਹੋ ਹੀ ਕਰਨਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ